ਦੱਸ ਦਈਏ ਕਿ ਹੁਣ ਤੱਕ ਦੀ ਵੱਡੀ ਖਬਰ ਹੈ ਕਿ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦਾ ਨਿਰਾਦਰ ਕਰਵਾ ਕੇ ਸਿੱਖ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਵ- ਪੰਨੂ ਵੱਲੋਂ ਵੀਡੀਓ ਪਾ ਕੇ ਜ਼ਿੰਮੇਵਾਰੀ ਲੈਣਾ ਨਿੰਦਣਯੋਗ ਘਟਨਾ ਹੈ। ਸਮਾਜ ਵੱਡੀ ਲਾਮਬੰਦੀ ਕਰਕੇ ਸੰਘਰਸ਼ ਕਰੇਗਾ। ਪੂਰਾ ਮਾਮਲਾ ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ ਕਿ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਹੈ ਸਾਰੇ ਦਾ ਸਾਰਾ ਮਾਮਲਾ ਗਿਆ ਪੱਖ। ਅਸ਼ੋਕ ਲਾਲ ਦੀ ਰਿਪੋਰਟ।
ਉਹਨੂੰ ਕਾਲਾ ਕੀਤਾ ਗਿਆ ਰਾਤ ਨੂੰ ਬਾਰਾਂ ਇੱਕ ਵਜੇ ਤੋਂ ਬਾਅਦ, ਚਾਹੇ ਤੁਹਾਡੇ ਬੰਦੇ ਨੇ ਕਰਤਾ ਤੇ ਚਾਹੇ ਕਿਸੇ ਹੋਰ ਬੰਦੇ ਨੇ ਕਰਤਾ, ਤੇ ਇਹ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਮੂਹਰੇ ਕਰਕੇ ਹਾਰ ਤੋੜ ਤੇ ਲਾ ਤੇ ਪਿਛਲੇ ਪਾਸੇ ਸਿੱਖ ਫਾਰ ਜਸਟਿਸ ਲਿਖਿਆ ਸੀਗਾ। ਇੱਥੇ ਵੀ ਸਿੱਖ ਫਾਰ ਜਸਟਿਸ ਲੈ ਕੇ ਝੰਡੇ ਲਾਏ ਸੀਗੇ, ਸਾਰੇ ਹਟਾਏ ਗਏ ਆ। ਜਿਹੜਾ ਸਕੂਲ ਸੀਗਾ ਪ੍ਰਾਇਮਰੀ ਸਕੂਲ, ਉਹਦੇ ਵਿੱਚ ਵੀ ਖਾਲਿਸਤਾਨ ਜਿੰਦਾਬਾਦ, ਸਿੱਖ ਫਾਰ ਜਸਟਿਸ ਦੇ ਨਾਅਰੇ ਲੱਗੇ ਹੋਏ ਸੀਗੇ, ਉਹ ਵੀ ਹਟਾਏ ਗਏ। ਪਰ ਸਾਡੀ ਲੜਾਈ ਹੁਣ ਇਹੀ ਆ ਕਿ ਜਦੋਂ ਆਪਾਂ ਦੇਖਦੇ ਆ ਡੀਵੀਆਰ ਤੱਕ ਕਿੱਥੋਂ ਤੱਕ ਕਰਦੇ ਆ, ਉਦੋਂ ਬਾਅਦ ਮਟਾਉਣ ਵਾਲੇ ਤੱਕ ਪੁਲਿਸ ਐਸਐਚਓ ਸਾਹਿਬ ਨੇ ਸਾਨੂੰ ਜਾਣ ਨਹੀਂ ਦਿੱਤਾ ਵੀ ਡੀਵੀਆਰ ਤੱਕ। ਇਹ ਇਸ, ਅਹ, ਮੰਨ ਲਓ ਇਹ ਮਾੜੀ ਗੱਲ ਹੈ, ਸਾਨੂੰ ਚਾਹੀਦੀ ਹੈ ਜਦੋਂ ਤੱਕ ਮਟੇ।
ਕੋਈ ਗੱਲ ਨਹੀਂ, ਕੋਈ ਗੱਲ ਨੋ ਪ੍ਰੋਬਲਮ, ਦੇ ਦਾਂਗੇ।
ਠੀਕ ਹੈ, ਉਹਦੀ ਸਾਨੂੰ ਕਾਪੀ ਦਿਓ।
ਜਿਹੜੇ ਜਿਹੜੇ ਬੰਦੇ ਨੇ ਸਾਈਨ ਕਰਨੇ ਆ ਨਾ, ਉਹਨੂੰ ਦੌਰਾਨੇ ਤਫਤੀਸ਼ ਵਿਖਾ ਵੀ ਦੇਵਾਂਗੇ ਤੇ ਦੇ ਵੀ ਦੇਵਾਂਗੇ। ਕੋਈ ਗੱਲ ਨਹੀਂ, ਦੇ ਦਾਂਗੇ, ਐਸੀ ਕੋਈ ਗੱਲ ਨਹੀਂ। ਹੋਰ ਤਾਂ ਨਹੀਂ ਕੋਈ?
ਠੀਕ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਦੂਸਰੀ ਵਾਰ ਖਾਲਸਤਾਨੀ ਸਮਰਥਕਾਂ ਨੇ ਉਹਨੂੰ ਖੰਡਿਤ ਕੀਤਾ ਹੈਗਾ। ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਹੈਗੇ ਆ। ਪਬਲਿਕ ਇਕੱਠੀ ਹੋਈ ਹੈਗੀ ਆ, ਰੋਹ ਵਿੱਚ ਹੈਗੀ ਆ। ਤੁਸੀਂ ਮੌਕੇ ਦਾ ਸਰ ਕੀ ਮਾਮਲਾ ਸਰ ਹੈਗਾ?
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਕੇ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕੰਕਲੂਜਨ ਰਿਪੋਰਟ ਨਿਕਲੇਗੀ।
ਠੀਕ ਆ।